ਸਾਈਡਾਂ ਵਾਲੀ ਸਾਰੀ ਰਗੜਾਈ ਚੱਲਦੀ ਆ ਜੀ ਹੁਣ। ਅਲਮਾਰੀ ਥੱਲੇ ਆਪਾਂ ਲੰਬੀ ਪਾ ਲਈ, ਥੱਲੇ ਲੰਬੀ ਪਾ ਕੇ ਅਲਮਾਰੀ ਦੀ ਫੇਰ ਰਗੜਾਈ ਚੱਲ ਰਹੀ ਆ। ਆਹ ਸਾਰੀਆਂ ਆਪਾਂ ਉੱਪਰਲੀਆਂ ਜਿਹੜੀਆਂ ਅਲਮਾਰੀ ਦੀਆਂ ਟੱਕਰਾਂ ਨੇ, ਆਹ ਸਾਰੀਆਂ ਟੱਕਰਾਂ ਨੂੰ ਆਪਾਂ ਅਲਮਾਰੀ ਦੀਆਂ ਨੂੰ ਤੇ ਸਾਰੀ ਰਗੜਾਈ ਕਰਤੀ ਆ ਜੀ ਇਹਦੀ। ਤੇ ਆਹ ਅੰਦਰੋਂ ਰਹਿੰਦੀ ਆ ਜੇ ਥੋੜ੍ਹੀ ਥੋੜ੍ਹੀ, ਅੰਦਰੋਂ ਆਪਾਂ ਜ਼ਿਆਦਾ ਨਹੀਂ ਕਰਦੇ ਹੁੰਦੇ ਅੰਦਰ, ਕਿਉਂਕਿ ਨੋਰਮਲੀ ਅੰਦਰ ਜ਼ਿਆਦਾ ਕਾਲੀ ਨਹੀਂ ਹੁੰਦੀ ਲੱਕੜ, ਤੇ ਬਾਹਰੋਂ ਸਾਈਡਾਂ ਤੋਂ ਕਾਲੀ ਹੋਈ ਹੁੰਦੀ ਹੈ ਲੱਕੜ। ਤੇ ਆਹ ਤੁਸੀਂ ਦੇਖ ਰਹੇ ਹੋ ਆਪਾਂ ਸਾਰੀ ਸਾਈਡਾਂ ਤੋਂ, ਆਹ ਥੱਲੇ ਤੁਹਾਨੂੰ ਹਾਲਤ ਦਿਖਾਉਂਦੇ ਹਾਂ ਅਲਮਾਰੀ ਦੀ, ਇਹ ਵੀ ਆਪਾਂ ਸਹੀ ਕਰਨੀ ਆ। ਤੇ ਆਹ ਦੇਖੋ ਥੱਲੇ ਅਲਮਾਰੀ ਦੀ ਹਾਲਤ ਦੇਖੋ, ਤੇ ਇਹ ਵੀ ਆਪਾਂ ਸਾਰੀ ਸਾਫ਼ ਕਰਕੇ ਸਾਰੀ ਸਹੀ ਕਰਨੀ ਆ। ਆਪਾਂ ਥੱਲੇਓਂ ਰੇੜੂ ਲਾਉਣੇ ਆ ਅਲਮਾਰੀ ਦੇ ਥੱਲੇ ਆਪਾਂ। ਤੇ ਇਸੇ ਤਰ੍ਹਾਂ ਸਾਰੀ ਅਲਮਾਰੀ ਦੀ ਆਹ ਸਾਈਡਾਂ ਰਹਿੰਦੀਆਂ ਨੇ ਅਜੇ ਇੱਧਰੋਂ, ਆਹ ਇੱਧਰੋਂ ਅਜੇ ਸਾਈਡ ਰਹਿੰਦੀ ਆ ਅਲਮਾਰੀ ਦੀ। ਆਹ ਤੁਸੀਂ ਦੇਖ ਰਹੇ ਹੋ ਸਾਰੀ ਅਲਮਾਰੀ ਦੀ ਸਾਈਡ ਰਹਿੰਦੀ ਆ ਰਗੜਾਈ ਕਰਨ ਵਾਲੀ, ਇਸੇ ਤਰ੍ਹਾਂ ਉੱਧਰਲੀ ਰਹਿੰਦੀ ਆ ਤੇ ਉੱਤੋਂ ਰਹਿੰਦੀ ਆ ਸਾਰੀ ਸਾਫ਼ ਕਰਨ ਵਾਲੀ। ਇਸੇ ਤਰ੍ਹਾਂ ਆਪਾਂ ਸਾਰੀ ਕਾਲਸ ਲਾਹ ਕੇ ਅਲਮਾਰੀ ਦੀ ਪੂਰੀ ਪ੍ਰੋਪਰ ਸਾਰੀ ਰਗੜਾ ਲਾ ਕੇ ਇਹਨੂੰ, ਤੇ ਫਿਰ ਜਿੱਥੇ ਇਹਦੀ ਮੱਲ੍ਹਮ ਪੱਟੀ ਆਉਣੀ ਆ, ਜਿੱਥੇ ਭਰ ਭੁਰ ਹੋਣੀ ਆ, ਲੱਕੜ ਭਰ ਹੋਣੀ ਆ ਜਾਂ ਕੁਛ ਵੀ ਇਹਦੀ ਰਿਪੇਅਰ ਹੋਣੀ ਆ, ਉਹ ਆਪਾਂ ਕਰਕੇ ਤੇ ਫਿਰ ਇਹਨੂੰ ਆਪਾਂ ਐਂਡ ਤੇ ਪੋਲਿਸ਼ ਕਰਨੀ ਆ। ਤੇ ਆਹ ਤੁਸੀਂ ਦੇਖ ਰਹੇ ਹੋ, ਆਪਾਂ ਤੁਹਾਨੂੰ ਆਹ ਪੱਲੇ ਦਿਖਾਉਂਦੇ ਆ, ਪੱਲਿਆਂ ਦੀ ਰਗੜਾਈ ਚੱਲ ਰਹੀ ਆ ਹੁਣ। ਆਹ ਸਾਈਡਾਂ ਤੋਂ ਸਾਰੀ ਆਪਾਂ ਰਗੜਤੀ ਆ, ਅੰਦਰੋਂ ਸਾਫ਼ ਵੀ ਕਰਤੀ ਆ। ਤੇ ਆਹ ਪੱਲੇ ਜਿਹੜੇ ਛੋਟੇ ਤੇ ਇਹ ਸਹੀ ਸੀਗੇ, ਆਪਾਂ ਖੋਲ੍ਹੇ ਨਹੀਂ ਹੈਗੇ, ਆਪਾਂ ਇਦਾਂ ਹੀ ਰਗੜਾਈ ਕਰ ਦੇਣੀ ਆ ਇਹਦੀ। ਤੇ ਇਸੇ ਤਰ੍ਹਾਂ ਆਪਾਂ ਹਰ ਇੱਕ ਦਾ ਕੰਮ ਪੂਰੀ ਮਿਹਨਤ ਲਾ ਕੇ ਕਰੀਦਾ ਜੀ, ਦਿਲ ਲਾ ਕੇ, ਆਪਣੀ ਚੀਜ਼ ਸਮਝ ਕੇ। ਤੁਸੀਂ ਵੀ ਆਪਣਾ ਕੋਈ ਵੀ ਸਮਾਨ ਤਿਆਰ ਕਰਵਾਉਣਾ ਸਾਡੇ ਕੋਲੇ ਭੇਜ ਸਕਦੇ ਹੋ ਬੇਫਿਕਰ ਹੋ ਕੇ। ਅਗਰ ਤੁਹਾਡੇ ਕੋਲੇ ਭੇਜਣ ਨੂੰ ਕੋਈ ਸਾਧਨ ਨਹੀਂ ਹੈਗਾ ਤਾਂ ਅਸੀਂ ਆਪਣਾ ਆਟੋ ਲੈ ਕੇ ਅਸੀਂ ਤੁਹਾਡਾ ਸਮਾਨ ਲੈ ਜਾਵਾਂਗੇ, ਤੇ ਬਸ ਤੁਸੀਂ ਉਹਦਾ ਕਿਰਾਇਆ ਦੇਣਾ ਹੁੰਦਾ ਵਾ ਆਉਣ ਜਾਣ ਦਾ, ਤੇ ਤਿਆਰ ਕਰਕੇ ਅਸੀਂ ਤੁਹਾਡੇ ਘਰ ਵਾਪਸ ਵੀ ਛੱਡ ਜਾਂਗੇ। ਤੇ ਜੋ ਸਾਡੀ ਪੇਮੈਂਟ ਆ ਸਾਨੂੰ ਦੇ ਦੇਣੀ ਆ, ਤੇ ਜੋ ਆਟੋ ਵਾਲੇ ਦਾ ਕਿਰਾਇਆ ਬਣਦਾ ਵਾ ਤੁਸੀਂ ਆਟੋ ਵਾਲੇ ਦਾ ਕਿਰਾਇਆ ਦੇ ਦੇਣਾ ਹੁੰਦਾ ਜੀ। ਅਗਰ ਤੁਹਾਡੇ ਕੋਲੇ ਸਾਧਨ ਹੈਗਾ, ਤੁਸੀਂ ਆਪਣੇ ਸਾਧਨ ਨਾਲ ਜਾਂ ਕੋਈ ਕਿਰਾਇਆ ਕਰਕੇ ਆਟੋ ਵਾਲਾ ਕੋਈ ਤੁਸੀਂ ਆਪਣਾ ਸਮਾਨ ਸਾਡੇ ਕੋਲੇ ਭੇਜ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ, ਕਿਵੇਂ ਕਿੰਨੀ ਮਿਹਨਤ ਨਾਲ ਆਪਾਂ ਅਲਮਾਰੀ ਨੂੰ ਤਿਆਰ ਕਰਦੇ ਹਾਂ। ਤੇ ਸਾਰੀ ਪੂਰੀ ਪ੍ਰੋਪਰ ਆਪਾਂ ਐਂਡ ਤੱਕ ਵੀਡੀਓ ਬਣਾਈ ਹੋਈ ਆ ਇਹ, ਤੇ ਦੇਖਦੇ ਰਹੋ ਜੀ, ਸਕਿੱਪ ਨਾ ਕਰਿਓ, ਸਾਰੀ ਅਲਮਾਰੀ ਦੇਖਿਓ ਧਿਆਨ ਨਾਲ।